ਕਰਨੀ ਗੱਲਬਾਤ?
15 ਮਿੰਟ, 1.5 ਮਿੰਟ ਜ਼ਿਆਦਾ ਹੋ ਗਿਆ।
ਕਰ ਲਈਏ?
ਆਪਾਂ 5 ਮਿੰਟ
ਚਲੋ ਸਰ। ਚੀਮਾ ਜੀ, ਕੁਝ ਕਹੋਗੇ? ਅੱਜ ਦਾ ਆਯੋਜਨ, ਆਪਾਂ ਆਏ ਹਾਂ ਮੁਹਾਲੀ।
ਆਪਾਂ ਬਾਅਦ ਚ ਕਰਦੇ ਹਾਂ ਥੋੜਾ।
Thank you.
ਆ ਜਾਓ।
ਇੱਕ ਮਿੰਟ ਦੇਖਿਓ ਪਲੀਜ਼ ਮੈਡਮ।
Sir, welcome.
Sir, please.
ਇੱਕ ਸੈਕਿੰਡ, ਇੱਕ ਸੈਕਿੰਡ। ਆਓ ਸਰ।
ਇੱਧਰ ਦੇਖੋ ਸਰ, ਇੱਧਰ ਦੇਖੋ।
ਇੱਕ ਮਿੰਟ ਰਾਜ।
ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਚੀਮਾ ਜੀ, ਮਾਨਯੋਗ MLA ਸਾਹਿਬ ਕੁਲਵੰਤ ਜੀ, ਵਿੱਤ ਵਿਭਾਗ ਤੋਂ ਆਏ ਡਾਇਰੈਕਟਰ ਸਾਹਿਬ, ਸਾਰੇ ਆਫੀਸਰ, ਸਾਰੇ ਪੈਨਸ਼ਨਰ, ਸਾਰਿਆਂ ਦੇ ਹੀ ਅੱਜ ਦੇ ਪੈਨਸ਼ਨ ਮੇਲਾ ਦੇ ਵਿੱਚ ਆਏ ਦੇ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ ਚਾਹਾਂਗੀ। ਸਰ, ਸਰ ਦੀ ਪਰਮਿਸ਼ਨ ਹੋਈ ਤਾਂ ਅਸੀਂ ਸ਼ੁਰੂ ਕਰ ਲੈਂਦੇ। ਮੈਂ ਰਿਕੁਐਸਟ ਕਰਾਂਗੀ, ਅਸੀਂ ਕਾਰਵਾਈ ਸ਼ੁਰੂ ਕਰਾਂਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ MLA ਸਾਹਿਬ ਤੇ DC madam ਤੇ ਸਾਡੇ ਸਭ ਤੋਂ ਸਤਿਕਾਰਯੋਗ ਕੀਮਤੀ ਰੁਝੇਵਿਆਂ ਦੇ ਵਿੱਚੋਂ ਆ ਕੇ ਸਾਨੂੰ ਇਸ ਜਿਹੜਾ ਇੱਕ ਪੈਨਸ਼ਨ ਸੇਵਾ ਪੋਰਟਲ ਪੈਨਸ਼ਨਰ ਦੀ ਸੇਵਾ ਦੇ ਵਾਸਤੇ ਤਿਆਰ ਕੀਤਾ ਗਿਆ, ਇਹ ਸਰ ਦੇ ਹੀ ਬਹੁਤ ਉਪਰਾਲਿਆਂ ਨਾਲ ਤਿਆਰ ਹੋਇਆ ਹੈ। ਤੇ ਤੁਹਾਡੀ ਸੇਵਾ ਦੇ ਵਿੱਚ ਜਿਵੇਂ ਕਿ ਸਰ ਨੇ 3 ਤਰੀਕ ਨੂੰ, 3 ਨਵੰਬਰ ਨੂੰ ਇਹਨੂੰ ਲਾਂਚ ਵੀ ਕੀਤਾ ਤੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਕਰਕੇ ਸਾਰਿਆਂ ਨੂੰ ਜਾਣੂ ਵੀ ਕਰਾਇਆ। ਤੇ ਅੱਜ ਉਸੇ ਹੀ ਕੜੀ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਇਹ ਪੈਨਸ਼ਨ ਸੇਵਾ ਮੇਲੇ ਲੱਗ ਰਹੇ ਨੇ, ਜਿਨ੍ਹਾਂ ਦੀ ਸ਼ੁਰੂਆਤ ਮਾਨਯੋਗ ਵਿੱਤ ਮੰਤਰੀ ਪੰਜਾਬ ਜੀ ਦੇ ਕਰ ਕਮਲਾਂ ਨਾਲ ਅਸੀਂ ਮੋਹਾਲੀ ਜ਼ਿਲ੍ਹੇ ਤੋਂ ਕੀਤੀ ਹੈਗੀ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਮੈਂ ਸਰ ਨੂੰ ਰਿਕੁਐਸਟ ਕਰੂੰਗੀ ਕਿ ਸਰ ਇਸ ਦੇ ਬਾਰੇ ਦੋ ਚਾਰ ਸ਼ਬਦ। ਹਾਂਜੀ ਹਾਂ, ਇਹਦੀ ਡਿਟੇਲ ਇਹੀ ਹੈ ਕਿ ਡਿਟੇਲ ਸਰ ਨੇ ਪਹਿਲਾਂ ਇਸ ਦੇ ਮਕਸਦ ਤੋਂ ਸਾਰਿਆਂ ਨੂੰ ਜਾਣੂ ਕਰਾਇਆ, ਜਿਵੇਂ ਕਿ ਇਹ ਤੁਹਾਡੀ ਸੇਵਾ ਵਿੱਚ ਤਿਆਰ ਕੀਤਾ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਕਿ ਤੁਹਾਨੂੰ ਵਨ ਸਟਾਪ ਸੋਲੂਸ਼ਨ ਮਿਲੇਗਾ। ਭਾਵ ਕਿ ਹਰ ਤਰੀਕੇ ਦੀਆਂ ਸੇਵਾਵਾਂ ਤੁਹਾਡੀ ਪੈਨਸ਼ਨ ਲਗਾਨ ਤੋਂ ਲੈ ਕੇ ਪੈਨਸ਼ਨ ਡਿਸਬਰਸਲ ਤੇ ਉਸ ਤੋਂ ਇਲਾਵਾ ਤੁਹਾਨੂੰ ਮੰਥਲੀ ਇਹਦੀ ਇਨਫੋਰਮੇਸ਼ਨ ਤੇ ਕਿਸੇ ਵੀ ਤਰ੍ਹਾਂ ਦੀ ਇਨਕਮ ਟੈਕਸ ਨਾਲ ਸੰਬੰਧਿਤ ਤੁਹਾਡੇ ਕੋਈ ਗ੍ਰੀਵੈਂਸਿਸ ਹੈ, ਤੁਹਾਡੀਆਂ ਕੋਈ ਇਸ ਦੇ ਵਿੱਚ ਪੈਨਸ਼ਨ ਦੇ ਲੈਣ ਦੇਣ ਦੇ ਵਿੱਚ ਕੋਈ ਮੁਸ਼ਕਲਾਂ ਆ ਰਹੀਆਂ ਨੇ ਤੇ ਜੇਕਰ ਕੋਈ ਇਸ ਤਰ੍ਹਾਂ ਦੀ ਵੀ ਕੋਈ ਘਟਨਾ ਹੋ ਜਾਂਦੀ ਹੈਗੀ ਆ ਤੇ ਕੋਈ ਅਣਸੁਖਾਵੀਂ ਘਟਨਾ ਤੋਂ ਬਾਅਦ ਪਰਿਵਾਰ ਨੂੰ ਵੀ ਇਸ ਸਿਸਟਮ ਦੇ ਵਿੱਚ ਕੋਈ ਬਾਅਦ ਦੇ ਵਿੱਚੋਂ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਇਹਦੇ ਵਿੱਚ ਪੈਨਸ਼ਨਰ ਦੇ ਨਾਲ ਨਾਲ ਉਸਦੀ ਫੈਮਿਲੀ ਦਾ ਵੀ ਡਿਟੇਲ ਸਾਰਾ ਕੁਝ ਦਰਜ ਹੋ ਜਾਣਗੀਆਂ। ਇਸ ਸਿਸਟਮ ਦਾ ਫਾਇਦਾ ਤਾਂ ਹੀ ਸ਼ੁਰੂਆਤ ਹੋਏਗੀ ਜਦੋਂ ਤੁਸੀਂ ਇਹਦੇ ਵਿੱਚ ਇੱਕ ਰਜਿਸਟਰ ਹੋ ਜਾਓਗੇ। ਜਿਵੇਂ ਅਸੀਂ ਸਾਰੇ EMPLOYEE ਦੇ ਤੌਰ ਦੇ ਉੱਤੇ IHRMS system ਦੇ ਵਿੱਚ ਐਂਟਰ ਹੁੰਦੇ ਆ, ਪਰ ਜਦੋਂ ਤੁਸੀਂ ਰਿਟਾਇਰ ਹੁੰਦੇ ਹੋ ਤਾਂ ਉਸ ਸਿਸਟਮ ਦੇ ਨਾਲੋਂ ਨਾਤਾ ਟੁੱਟ ਜਾਂਦਾ ਹੈ। ਤੇ ਕਈ ਵਾਰੀ ਬੰਦੇ ਸਾਡੇ ਕੋਲ ਆ ਕੇ ਕਹਿ ਦਿੰਦੇ ਨੇ, "ਮੈਡਮ, ਹੁਣ ਤਾਂ ਸਾਡਾ ਸਰਕਾਰ ਨਾਲੋਂ ਨਾਤਾ ਟੁੱਟ ਗਿਆ ਕਿਉਂਕਿ ਅਸੀਂ ਹੁਣ IHRMS ਦੇ ਮੈਂਬਰ ਨਹੀਂ ਰਹੇ ਹੈਗੇ।" ਪਰ ਇਹ ਇੱਕ ਸਾਡਾ ਨਵਾਂ ਰਿਸ਼ਤਾ ਜੋੜਨ ਦੀ ਵੀ ਗੱਲ ਹੈਗੀ ਹੈ ਤੇ ਪੰਜਾਬ ਸਰਕਾਰ ਤੇ ਤੁਹਾਡੇ ਵਿੱਚ ਇੱਕ ਐਸਾ ਹੁਣ ਬੰਧਨ ਬੰਧਿਆ ਰਹੇਗਾ ਕਿ ਜਿਹਦੇ ਨਾਲ ਕਿ ਅਸੀਂ ਹਰ ਟਾਈਮ ਸਰਕਾਰ ਦੇ ਹੀ ਬੰਧੇ ਰਵਾਂਗੇ। ਤਾਂ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਉਪਰਾਲਾ ਔਰ ਸਭ ਦੇ ਕੰਮ ਆਉਣ ਵਾਲਾ ਹੈਗਾ। ਇਸ ਸੇਵਾ ਮੇਲੇ ਦਾ ਸਭ ਤੋਂ ਵੱਡੀ ਸਾਡੀ ਇਹ ਸੀਗਾ ਇਸ ਉਪਰਾਲੇ ਦਾ ਕਾਰਨ ਕਿ ਜਦੋਂ ਤੱਕ ਅਸੀਂ ਇਸ ਦੇ ਵਿੱਚ ਰਜਿਸਟਰਡ ਨਹੀਂ ਹੋਵਾਂਗੇ, ਉਨੀ ਦੇਰ ਤੱਕ ਅਸੀਂ ਇਹਦੀਆਂ ਸੇਵਾਵਾਂ ਨਹੀਂ ਲੈ ਪਾਵਾਂਗੇ। ਤੇ ਰਜਿਸਟ੍ਰੇਸ਼ਨ ਕਰਨ ਦੇ ਵਿੱਚ ਤੁਹਾਨੂੰ ਆਪਣੇ ਲੈਵਲ ਤੇ ਕਿਸੇ ਵੇਲੇ ਕੋਈ ਪਰੇਸ਼ਾਨੀ ਵੀ ਆ ਸਕਦੀ ਹੈਗੀ ਆ। ਹੋ ਸਕਦਾ ਕਈ ਵਾਰੀ ਕੋਈ ਤੁਸੀਂ ਇਹਨੂੰ ਜਲਦੀ ਨਾ ਕਰ ਪਾਏ, ਤਾਂ ਇੱਕ ਤਾਂ ਇਹਦੇ ਨਾਲ ਇੰਟਰੈਕਸ਼ਨਸ ਆਪਣੀ ਸਾਰੇ ਤੁਹਾਡੀ ਸਟਾਫ ਨਾਲ ਹੋ ਜਾਏਗੀ। ਨੰਬਰ 2 ਤੇ ਤੁਹਾਨੂੰ ਬੜੀ ਸੁਵਿਧਾ ਦੇ ਤੌਰ ਤੇ ਉੱਤੇ ਆਸਾਨੀ ਦੇ ਨਾਲ ਅਸੀਂ ਖੁਦ ਰਜਿਸਟਰ ਕਰਾਵਾਂਗੇ ਤੇ ਜੇ ਕਿੱਥੇ eKYC ਹੈ ਅਸੀਂ ਜਿਹੜੀ ਕਿ ਬਹੁਤ ਜ਼ਰੂਰੀ ਹੈ ਇਸ ਪੋਰਟਲ ਦੇ ਲਈ, ਤੇ ਉਹ ਵੀ ਆਪਣੀ ਇਹਦੇ ਵਿੱਚ ਪੂਰੀ ਹੋ ਜਾਏਗੀ। ਸੋ ਮੈਨੂੰ ਉਮੀਦ ਹੈਗੀ ਹੈ ਕਿ ਅਸੀਂ ਸਾਰੇ ਇਸ ਮੇਲੇ ਦਾ ਆਪ ਵੀ ਲਾਭ ਲਵਾਂਗੇ ਤੇ ਜਿਹੜੇ ਤੁਹਾਡੇ ਹੋਰ ਨੋਨ ਪੈਨਸ਼ਨਰ ਨੇ, ਰਿਸ਼ਤੇਦਾਰ ਨੇ ਜਿਹੜੇ, ਜਿਨ੍ਹਾਂ ਨੂੰ ਕਿ ਡਾਇਰੈਕਟਲੀ ਨਹੀਂ ਪਤਾ ਹੋਏਗਾ, ਉਹਨਾਂ ਤੱਕ ਵੀ ਤੁਸੀਂ ਇਹ ਜਾਣਕਾਰੀ ਮੁਹੱਈਆ ਕਰਵਾਓਗੇ, ਸੋ that ਕਿ ਉਹ ਵੀ ਆ ਕੇ ਆਪਣੇ ਆਪ ਨੂੰ ਇਹਦੇ ਵਿੱਚ ਰਜਿਸਟਰ ਕਰਵਾ ਸਕਣ।
Honourable Deputy Commissioner Mohali, Finance Department ਦੇ, ਪੈਨਸ਼ਨ ਡਿਪਾਰਟਮੈਂਟ ਦੇ ਸਾਰੇ ਸਟਾਫ ਦੇ ਮੈਂਬਰ ਸਾਹਿਬਾਨ ਔਰ ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਪੈਨਸ਼ਨਰ, ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਦੇ ਅੰਦਰ ਆਪਣੀਆਂ ਸੇਵਾਵਾਂ ਨਿਭਾਈਆਂ ਔਰ ਪੰਜਾਬ ਨੂੰ ਡਿਵੈਲਪ ਕਰਨ ਦੇ ਅੰਦਰ ਲਈ ਬਹੁਤ ਅਹਿਮ ਰੋਲ ਨਿਭਾ ਕੇ ਰਿਟਾਇਰ ਹੋਏ। ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੈਨਸ਼ਨ ਸੇਵਾ ਪੋਰਟਲ ਦੀ ਲਾਂਚ ਜਿਹੜੀ ਆ ਕੀਤਾ ਗਿਆ, ਸਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਆ। ਉਹ ਕਾਫੀ ਸਾਰੀਆਂ ਸ਼ਿਕਾਇਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਕਈ ਵਾਰ ਦੇਖਦੇ ਸੀ ਕਿਸੇ ਦੀ ਸਾਲ-ਸਾਲ ਪੈਨਸ਼ਨ ਨਹੀਂ ਲੱਗਦੀ ਸੀ ਜਾਂ ਹੋਰ ਬਹੁਤ ਸਾਰੀਆਂ ਫੈਮਿਲੀ ਪੈਨਸ਼ਨ ਦੀਆਂ ਪ੍ਰੋਬਲਮ ਆਉਂਦੀਆਂ ਸੀ ਵਿਧਵਾਵਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਸੀ। ਸਾਰੀਆਂ ਨੂੰ ਦੇਖਦੇ ਹੋਏ ਅਸੀਂ ਪੈਨਸ਼ਨ ਸੇਵਾ ਪੋਰਟਲ ਜਿਹੜਾ ਬਣਾਇਆ ਗਾ ਔਰ ਉਹਦੇ ਅੰਦਰ ਪਹਿਲਾਂ ਪਹਿਲਾਂ ਵੀ ਮੈਂ ਇਨਫੋਰਮੇਸ਼ਨ ਦਿੱਤੀ ਸੀ। ਹੁਣ ਜਿਹੜਾ ਅਸੀਂ ਮੇਲੇ ਦੇ ਰੂਪ ਦੇ ਅੰਦਰ ਅੱਜ ਸ਼ੁਰੂਆਤ ਕੀਤੀ ਆ, ਪੂਰੇ ਪੰਜਾਬ ਦੇ ਅੰਦਰ ਅੱਜ ਸਾਰੇ ਪੈਨਸ਼ਨ ਸੇਵਾ ਮੇਲੇ ਜਿਹੜੇ ਨੇ ਉਹ ਲੱਗ ਰਹੇ ਨੇਗੇ। ਸਾਰੇ ਰਿਟਾਇਰਡ ਮੁਲਾਜ਼ਮ ਉੱਥੇ ਆ ਰਹੇ ਨੇਗੇ ਤਾਂ ਕਿ ਆ ਕੇ ਉਹ ਆਪਣਾ ਸਾਰਾ ਇਸ ਪੈਨਸ਼ਨ ਸੇਵਾ ਪੋਰਟਲ ਦੇ ਅੰਦਰ ਜੁੜ ਜਾਣਗੇ। ਜੇਕਰ ਫਿਰ ਵੀ ਰਹਿ ਜਾਣਗੇ, ਜਿਸ ਤਰ੍ਹਾਂ ਮੈਡਮ ਡਿਪਟੀ ਡਾਇਰੈਕਟਰ ਸਾਹਿਬ ਨੇ ਕਿਹਾਗਾ, ਜੇਕਰ ਫਿਰ ਵੀ ਰਹਿ ਜਾਣਗੇ ਤਾਂ ਉਸ ਤੋਂ ਬਾਅਦ ਵੀ ਸਾਡੇ ਜਿੰਨੇ ਖਜ਼ਾਨਾ ਆਫੀਸਰ ਨੇ, ਉਹਨਾਂ ਦਾ ਅਸੀਂ ਪੰਜ ਜਗ੍ਹਾ ਦੇ ਉੱਤੇ ਪ੍ਰਬੰਧ ਕੀਤਾ ਗਾ ਕਿ ਤੁਸੀਂ ਪੰਜ ਜਗ੍ਹਾ ਤੇ ਜਾ ਕੇ ਆਪਣਾ ਪੋਰਟਲ ਦੇ ਰਾਹੀਂ ਜੁੜ ਸਕਦੇ ਹੋ। ਔਰ ਇਸ ਤੋਂ ਬਿਨਾਂ ਇਹ ਨਹੀਂ ਹੈਗਾ ਕਿ ਜੇ ਨਹੀਂ ਜੁੜੋਗੇ ਤੁਹਾਡੀ ਪੈਨਸ਼ਨ ਬੰਦ ਹੋ ਜੂ, ਪਰ ਲਗਾਤਾਰ ਅਸੀਂ ਪੈਨਸ਼ਨ ਮਿਲਦੀ ਰਹੂ। ਪਰ ਲੇਕਿਨ ਇਹਦੇ ਨਾਲ ਅਸੀਂ ਸਾਰੇ ਪੈਨਸ਼ਨ ਨੂੰ ਲਗਭਗ 3,15,000 ਤੋਂ ਉੱਪਰ ਜਿਹੜਾ ਪੰਜਾਬ ਦਾ ਪੈਨਸ਼ਨਰ ਆ, ਉਹ ਸਾਰਿਆਂ ਨੂੰ ਅਸੀਂ ਜੋੜਾਂਗੇ ਤਾਂ ਕਿ ਕੋਈ ਵੀ ਮੁਸ਼ਕਿਲ, ਕਿਸੇ ਵੀ ਕਿਸਮ ਦੀ ਮੁਸ਼ਕਲ ਜਿਹੜੀ ਹੈ, ਉਹਦਾ ਹੱਲ ਹੋ ਸਕੇ। ਔਰ ਆਉਣ ਵਾਲੇ ਸਮੇਂ ਜੇਕਰ ਤੁਹਾਡੀ ਕੋਈ ਕੁਐਰੀ ਵੀ ਹੋਊਗੀ ਕਿ ਕਿਸੇ ਵੀ ਕਿਸਮ ਦੀ, ਉਹ ਵੀ ਇਹੀ ਪੋਰਟਲ ਜਵਾਬ ਦੇਊਗਾ, ਇਸੇ ਰਾਹੀਂ ਜਵਾਬ ਮਿਲੂਗਾ। ਅੱਜ ਕੱਲ ਸਾਰਿਆਂ ਕੋਲੇ ਮੋਬਾਈਲ ਨੇਗੇ। ਭਾਵ ਆ ਕਿ ਤੁਹਾਡਾ ਸਾਰਾ ਕੰਮ ਜਿਹੜਾ ਸੀ ਉਹ ਸੁਖਾਲਾ ਕੀਤਾ ਗਾ ਤਾਂ ਕਿ ਬਜ਼ੁਰਗਾਂ ਨੂੰ, ਸਾਡੇ ਉਹਨਾਂ ਵੱਡ ਵਡੇਰਿਆਂ ਨੂੰ ਜਿਨ੍ਹਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਫੈਮਿਲੀ ਪੈਨਸ਼ਨ ਦਾ ਆਉਂਦਾਗਾ ਜਾਂ ਵਿਧਵਾ ਦਾ ਆਉਂਦਾਗਾ, ਉਸ ਸਮੇਂ ਵੀ ਕਾਫੀ ਸਾਰੀਆਂ ਦਿੱਕਤਾਂ, ਸਾਲ ਸਾਲ ਭਰ ਜਿਹੜੀ ਪੈਨਸ਼ਨ ਕਈ ਵਾਰ ਨਹੀਂ ਲੱਗਦਾ, ਜਿਹੜਾ ਇਹਦੇ ਰਾਹੀਂ ਕੀਤਾ ਗਿਆ ਹੈਗਾ। ਸੋ ਇੱਕ ਅੱਛੀ ਸੇਵਾ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨਮਾਈ ਹੇਠ ਪੰਜਾਬ ਸ਼ੁਰੂ ਕੀਤੀ। ਜਿਹੜਾ ਸਿਸਟਮ ਆ ਉਹਨੂੰ ਹੋਰ ਸਾਫ਼ ਸੁਥਰਾ, ਪਾਰਦਰਸ਼ਤਾ ਬਣਾਉਣਾ ਜਿਹੜੀ ਆ ਉਹ ਅਸੀਂ ਯਕੀਨੀ ਬਣਾਵਾਂਗੇ ਕਿ ਟਰਾਂਸਪੇਰੈਂਸੀ ਬਣੀ ਰਹੇ। ਐਡੀ ਵੱਡੀ ਗਿਣਤੀ 'ਚ ਆ ਕੇ ਇਸ ਮੇਲੇ ਪੈਨਸ਼ਨ ਸੇਵਾ ਪੋਰਟਲ ਦੇ ਰਾਹੀਂ ਜੁੜਨ ਦਾ ਤੁਸੀਂ ਨੇ ਅਹਿਦ ਕੀਤਾ ਹੈਗਾ, ਤੁਸੀਂ ਨੇ ਅੱਜ ਪ੍ਰਣ ਕੀਤਾ ਹੈਗਾ ਔਰ ਤੁਸੀਂ ਜੁੜੋ। ਕੋਸ਼ਿਸ਼ ਕਰਾਂਗੇ ਕਿ ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਨੇਗੇ, ਉਹਨਾਂ ਦੇ ਰਾਹੀਂ ਘਰਾਂ ਦੇ ਵਿੱਚ ਵੀ ਜਾ ਕੇ ਜਿਹੜਾ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇ, ਨਾ ਰਹੇ। ਸਾਥੀਆਂ ਦਾ, ਖਾਸ ਕਰਕੇ ਮੋਹਾਲੀ ਦੇ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਹ ਇੰਪੋਰਟੈਂਟ ਜਿਹੜਾ ਇਸ਼ੂ ਆ ਉਹਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ। ਅੱਜ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ 'ਚ ਪੈਨਸ਼ਨ ਸੇਵਾ ਮੇਲਾ ਜਿਹੜਾ ਉਹ ਲਾਇਆ ਜਾ ਰਿਹਾ। ਸਾਡੇ ਸਾਰੇ ਐਮਐਲਏ ਸਾਹਿਬਾਨ ਔਰ ਸਾਡੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ, ਸਾਡੇ ਸਾਰੇ ਟ੍ਰੈਜਰੀ ਦੇ ਆਫੀਸਰ ਜਾ ਕੇ 3 ਦਿਨਾਂ ਮੇਲਾ ਜਿਹੜਾ ਅੱਜ 13 ਤੋਂ ਸ਼ੁਰੂ ਹੋ ਕੇ 15 ਤੱਕ ਚੱਲਣਾਗਾ, ਜਿਹਦੇ ਅੰਦਰ ਸਾਰੇ ਪੰਜਾਬ ਦੇ ਰਿਟਾਇਰਡ 3,15,000 ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ, ਜਿਹੜਾ ਪੈਨਸ਼ਨ ਸੇਵਾ ਪੋਰਟਲ ਆ, ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸੰਬੰਧੀ, ਉਹਨਾਂ ਦੀ ਪਰਿਵਾਰਕ ਪੈਨਸ਼ਨ ਦੇ ਸੰਬੰਧੀ, ਫੈਮਿਲੀ ਪੈਨਸ਼ਨ ਦੇ ਸੰਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ, ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇ। ਇਸ ਸੇਵਾ ਪੋਰਟਲ ਦੇ ਰਾਹੀਂ ਆਪਣੀ ਉਹ ਐਪਲੀਕੇਸ਼ਨ, ਉਹਦੀਆਂ ਆਪਸ਼ਨ ਦਿੱਤੀਆਂ ਨੇ ਅਸੀਂ। ਜੇਕਰ ਕੋਈ ਪ੍ਰੋਬਲਮ ਹੈ, ਜਿਹੜੀ ਜਿਹੜੀ ਪ੍ਰੋਬਲਮ ਆਊਗੀ ਤਾਂ ਉੱਥੇ ਉਹ ਆਪਣੇ ਆਪ ਰਜਿਸਟਰ ਕਰਵਾ ਕੇ ਉਸ ਸੇਵਾ ਦਾ ਜਿਹੜਾ ਹੱਲ ਆ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਕਰਵਾ ਸਕਦਾ। ਬਿਠਾ ਬਿਠਾ ਲੈ ਕੇ ਆਉਂਦੇ ਸੀ ਔਰ ਉਹਨਾਂ ਦੇ ਮੁਸ਼ਕਲ ਦਾ ਹੱਲ ਸਾਨੂੰ ਵੀ ਪ੍ਰੋਬਲਮ ਆਉਂਦੀ ਸੀ। ਇਸ ਪੋਰਟਲ ਦੇ ਰਾਹੀਂ ਸਾਰੀਆਂ ਸਮੱਸਿਆਵਾਂ ਦਾ ਹੱਲ। ਜਿਹੜੇ ਸਾਡੇ ਬੈਂਕ ਵੱਲੋਂ ਅਧਿਕਾਰੀ ਆਏ ਨੇ, ਸਾਡੇ ਬੈਂਕ ਦੇ ਅਧਿਕਾਰੀ ਜਿਹੜੇ ਨੇਗੇ, ਉਹ ਵੀ ਇਹਦੇ ਵਿੱਚ ਅੰਦਰ ਆਪਣੀਆਂ ਸੇਵਾਵਾਂ ਨਿਭਾਉਣਗੇ, ਕਿਉਂਕਿ ਇੱਕ ਆਪਸ਼ਨ ਜਿਹੜੀ ਅਸੀਂ ਬੈਂਕਾਂ ਰਾਹੀਂ ਵੀ ਰੱਖੀ ਹੈ, ਜਿੱਥੇ ਡਿਸਟ੍ਰਿਕਟ ਟ੍ਰੈਜ਼ਰੀ ਅਫਸਰ ਹੋਊਗਾ, ਉੱਥੇ ਬੈਂਕ ਵੀ ਜਿਹੜੇ ਨਾਲ ਸੇਮ ਸੇਵਾ ਜਿਹੜੀ ਆ ਉਹ ਬੈਂਕ ਦੇ ਰਾਹੀਂ ਜਾ ਕੇ।
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਮੈਂ ਖਰੜ ਦਾ ਰਹਿਣ ਵਾਲਾ ਹਾਂ। ਮੈਂ ਮਤਲਬ ਉਸ 'ਚ ਅਖਬਾਰ 'ਚ ਐਡਵਰਟਾਈਜ਼ਮੈਂਟ ਪੜ੍ਹੀ ਸੀ ਤੇ ਆਪਣਾ ਵੀ ਆਪਣਾ ਤੁਸੀਂ ਆਪਣਾ eKYC ਉਹ ਕਰਾਓ ਤੁਸੀਂ, ਅਸੀਂ ਕਰਾ ਲਿਆ ਤੇ ਹੁਣ ਇਹਦਾ ਫਾਇਦਾ ਨਹੀਂ ਫਾਇਦਾ। ਪੈਨਸ਼ਨ ਦੀ ਸੇਵਾ ਮੇਲਾ ਲੱਗਿਆ ਸੀ, ਸੇਵਾ ਮੇਲੇ ਦੇ ਵਿੱਚ ਆਏ ਹਾਂ ਅਸੀਂ, ਪੈਨਸ਼ਨ ਸੇਵਾ ਮੇਲੇ ਦੇ ਵਿੱਚ ਆਏ ਸੀ ਤੇ ਲੱਗਿਆ ਹੋਇਆ ਹੈ, ਅਟੈਂਡ ਕਰ ਲਿਆ ਇਹਨੂੰ ਆਪਣਾ, ਅਸੀਂ ਕਰਾ ਲਿਆ ਆਪਣਾ ਕੰਮ।
ਕੀ ਕੀ ਲਿਆ?
ਹਾਂਜੀ।
ਕੀ ਕੀ ਦਿੱਤਾ?
ਇੱਕ ਆਧਾਰ ਕਾਰਡ ਦਿੱਤਾ ਜੀ, ਇੱਕ ਬੈਂਕ ਅਕਾਊਂਟ ਤੇ PPO number ਜੀ।
ਸੌਖਾ ਸੀ?
ਸੌਖਾ ਜੀ, ਬਿਲਕੁਲ ਸੌਖਾ, ਬਿਲਕੁਲ ਹੀ ਸੌਖਾ ਹੈ।
ਈਜ਼ੀ ਹੋ ਜਾਏਗਾ?
ਹਾਂਜੀ।
ਈਜ਼ੀ ਹੋ ਜਾਏਗਾ ਹੁਣ ਲਾਈਫ?
ਹਾਂ, ਈਜ਼ੀ ਹੋ ਜਾਏਗੀ ਲਾਈਫ ਹੁਣ, ਦੇਖੋ ਜਿਸ ਤਰ੍ਹਾਂ ਨਾਲ ਦੱਸਿਆ। ਹਾਂਜੀ।
ਮੰਤਰੀ ਸਾਹਿਬ ਆਏ ਸੀ?
ਹਾਂਜੀ।
ਚੀਮਾ ਜੀ ਆਏ ਸੀ?
ਹਾਂ, ਚੀਮਾ ਸਾਹਿਬ ਆਏ ਸੀ, ਉਹਨਾਂ ਨੇ ਇਸ ਵਾਸਤੇ ਗਾਈਡ ਕੀਤਾ, ਦੱਸਿਆ, ਪੈਨਸ਼ਨਰਾਂ ਨੇ ਸੁਣਿਆ ਉਹਨਾਂ ਨੂੰ ਚੰਗੀ ਤਰ੍ਹਾਂ ਤੇ ਉਹ ਕਹਿੰਦੇ ਵੀ ਤੁਹਾਡੀ ਲਾਈਫ ਸੌਖੀ ਹੋ ਜਾਊਗੀ।
ਖੁਸ਼ ਹੈ?
ਹਾਂ, ਖੁਸ਼ ਹਾਂ ਜੀ, ਖੁਸ਼ ਹਾਂ ਅਸੀਂ।
ਹੁਣ ਤੁਹਾਨੂੰ ਆਉਣ ਦੀ ਲੋੜ ਨਹੀਂ ਹੈ ਜੀ। ਹਾਂਜੀ। ਪੰਜਾਬ ਸਿੰਧ ਰੈਂਟ ਫੇਸ 5 ਮੁਹਾਲੀ ਤੋਂ ਪੈਨਸ਼ਨ ਲੈ ਰਿਹਾ ਤੇ ਇਹ ਬਹੁਤ ਹੀ ਅੱਛਾ ਪ੍ਰੋਗਰਾਮ ਹੈ ਸਰਕਾਰ ਦਾ ਔਰ ਇਹਦੇ ਨਾਲ ਬਹੁਤ ਲੋਕਾਂ ਨੂੰ ਬਹੁਤ ਫਾਇਦਾ ਹੋਣਾ ਹੈ। ਤੇ ਜੇਕਰ ਸਾਰੇ ਬੰਦੇ ਅਵੇਅਰ ਹੋਣ ਤੇ ਸਾਰੇ ਆਪਣੇ ਲਾਈਫ ਸਰਟੀਫਿਕੇਟ ਅਪਡੇਟ ਕਰਾਉਣ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਆ ਸਕਦੀ। ਲੇਕਿਨ ਜਿਹੜੇ ਲਾਈਫ ਸਰਟੀਫਿਕੇਟ ਆਪਣੇ ਨਹੀਂ ਕਰਾਉਣਗੇ, eKYC ਵਗੈਰਾ, ਤੇ ਉਹਨਾਂ ਨੂੰ ਦਿੱਕਤ ਆ ਸਕਦੀ ਹੈ। ਇਸ ਕਰਕੇ ਹਰ ਇੱਕ ਬੰਦੇ ਨੂੰ ਆ ਕੇ ਇਹ ਜਿਹੜਾ ਸੇਵਾ ਪੋਰਟਲ ਦੇ ਵਿੱਚ ਆਪਣਾ ਰਜਿਸਟਰ ਕਰਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਲਾਭ ਮਿਲ ਸਕੇ।
ਮੇਰਾ ਨਾਮ ਅਮਰੀਕ ਸਿੰਘ ਸੇਠੀ ਹੈ। ਮੈਂ ਸੰਨੀ ਇਨਕਲੇਵ ਚੋਂ ਆਇਆ ਜੀ। ਮੈਨੂੰ ਇਹਨਾਂ ਨੇ ਆਪਣਾ ਮੈਡਮ ਸਰ ਤੇ ਆਪਣਾ ਰਤਨ ਸਿੰਘ ਜੀ, ਇਹਨਾਂ ਨੇ ਫੋਨ ਕਰਕੇ ਮੈਨੂੰ ਦੱਸਿਆ ਵੀ ਇੱਥੇ ਤੁਸੀਂ ਆਓ। ਇਹਨਾਂ ਨੇ ਬੜਾ ਕੋਆਪਰੇਟ ਕੀਤਾ। ਪੈਨਸ਼ਨ ਵਾਸਤੇ ਕਰਨਾ, ਆਪਣਾ ਅਪਡੇਟ ਕਰਨਾ ਸੀ ਇਹਨਾਂ ਨੇ ਤੇ ਬਹੁਤ ਬਹੁਤ ਕੋਆਪਰੇਟ ਕੀਤਾ।
ਹੋ ਗਿਆ?
ਮੇਰਾ ਕੰਮ ਹੋ ਗਿਆ ਹੁਣ।
ਖੁਸ਼ ਹੋ?
ਮੈਂ ਕਹਿੰਦਾ ਬਾਕੀਆਂ ਨੇ ਵੀ ਇਸ ਤਰ੍ਹਾਂ ਹੀ ਕਰਦੇ ਰਹਿਣਗੇ, ਕੋਆਪਰੇਟ ਕਰਦੇ ਰਹਿਣਗੇ।
ਕੀ ਕੀ ਫਾਰਮੈਲਿਟੀ ਸੀ?
ਇਹਦੇ 'ਚ ਉਹ ਆਧਾਰ ਕਾਰਡ ਦੇਖਦੇ ਨੇ। ਮੈਨੂੰ ਇੱਥੇ ਹੋ ਨਹੀਂ ਸੀ ਰਿਹਾ ਹੋ ਨਹੀਂ ਸੀ ਰਿਹਾ। ਮੈਂ ਫਿਰ ਥੱਲੇ ਸੇਵਾ ਕੇਂਦਰ ਗਿਆ, ਸੇਵਾ ਕੇਂਦਰ ਤੋਂ ਕਰਾ ਕੇ ਆਇਆ, ਫਿਰ ਇਹਨਾਂ ਨੇ ਅਪਡੇਟ ਕਰਤਾ ਸਾਰਾ।
ਅੱਛਾ, OTP ਆਇਆ।
ਇਹ ਆਪਣਾ।
ਇਹ ਸਕੀਮ।